ਇਹ ਪਾਣੀ ਕਰਕੇ ਸਾਰਾ ਹੋਇਆ ਗਿਆ ਜੀ, ਸਾਰਾ ਬਰਾਨ ਹੋਇਆ ਪਿਆ, ਲੈਂਟਰ ਕੇ ਤਲੇ ਤੇ ਸਾਰੀ ਕੰਧ ਛੁੱਟ ਗਈ ਤਲੇ।
ਪਾਣੀ ਨੇ ਤਾਂ ਜੀ ਕੰਧਾਂ ਗੇਰਦੀ ਸਾਰੀ। ਹੋਰ ਹੋਰ ਨੱਕੇ ਲਾ ਕੇ ਪਾਣੀ ਰੋਕਿਆ।
ਜਿਹੜਾ ਕੋਈ ਰਾਸ਼ਨ ਪਾਣੀ ਲੈ ਕੇ ਆਂਦਾ, ਉਹ ਵੀ ਨਹੀਂ ਸਾਨੂੰ ਮਿਲਦਾ।
BULLAND TV ਵੱਲੋਂ ਮੈਂ ਪ੍ਰਤਿਭਾ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਮੌਜੂਦ ਹਾਂ ਪਿੰਡ ਕਾਮੀ ਖੁਰਦ ਵਿੱਚ, ਹਲਕਾ ਘਨੌਰ। ਜਿ- ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਮਾਲਵੇ ਦੇ ਖੇਤਰਾਂ 'ਚ ਵੀ ਹੜ੍ਹ ਦਾ ਪਾਣੀ ਕਾਫੀ ਨੁਕਸਾਨ ਕਰ ਗਿਆ। ਇਹ ਪਿੰਡ ਵੀ ਪਾਣੀ ਦੀ ਮਾਰ ਹੇਠ ਆਇਆ ਸੀ, ਤਾਂ ਇੱਥੇ ਵੀ ਫਸਲਾਂ ਦਾ, ਘਰਾਂ ਦਾ ਕਾਫੀ ਨੁਕਸਾਨ ਹੋਇਆ ਹੈ। ਤਾਂ ਆਓ ਇਸ ਪਿੰਡ ਵਿੱਚ ਜਾ ਕੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਇੱਥੇ ਤੁਹਾਡੇ ਪਿੰਡ 'ਚ ਪਾਣੀ ਆਇਆ ਸੀ ਤਾਂ ਉਹਦੇ ਨਾਲ ਕਿਹੜਾ ਕਿਹੜਾ ਨੁਕਸਾਨ ਕਰਕੇ ਗਿਆ?
ਨੁਕਸਾਨ ਬੁੱਗੇ ਦੇਖੋ, ਜਿਹੜੇ ਨੀਵੇਂ ਘਰ ਹੈ, ਨੀਵੇਂ ਘਰਾਂ ਮਾ ਵੀ ਪਾਣੀ ਵੜਿਆ ਵਾ ਲੋਕਾਂ ਕੇ, ਜਿੰਨੇ ਕੇ ਵੀ ਕਿਸੇ ਦਾ ਢਹਿ ਗਿਆ, ਕਿਸੇ ਦਾ ਕੁਛ ਹੋ ਗਿਆ ਮਕਾਨ। ਅੱਛਾ, ਫਸਲਾਂ ਦਾ ਜ਼ਿਆਦਾ ਨੁਕਸਾਨ ਹੈ। ਹਾਂ, ਡੰਗਰਾਂ ਕੇ ਹਰੇ ਚਾਰੇ ਦਾ ਵੀ ਬਹੁਤ ਨੁਕਸਾਨ ਹੈ, ਕੋਈ ਉਹ ਨਹੀਂ ਛੱਡੀ ਹੈ ਸਮਝ ਲੈ। ਬਾਕੀ ਹੋਰ ਚਲੋ ਜੋ ਕੁਛ ਹੋਇਆ ਤਾਂ ਮਤਲਬ ਰੱਬ ਨੂੰ ਪਤਾ ਹੀ ਹੈ ਕਿ ਨਹੀਂ ਜਿੰਨੀ ਮਾਰ ਪਈ ਹੈ।
ਹਾਂਜੀ।
ਹਾਂ।
ਨਰਿੰਦਰ ਮੋਦੀ ਜੀ ਆਏ।
ਚਲੋ ਦੇਖੋ, ਉਹ ਤਾਂ ਜਿਸਕੇ ਜ਼ਿਆਦਾ ਨੁਕਸਾਨ ਹੋ ਗਿਆ, ਠੀਕ ਹੈ, ਉਸਕਾ ਬਹੁਤ ਧੰਨਵਾਦ ਹੈ, ਸਭ ਨੂੰ ਦੇਹੇ। ਜਿਸਕੀ ਡੈਥ ਹੋ ਗਈ, ਦੋ ਲੱਖ ਰੁਪਈਆ, ਠੀਕ ਹੈ, ਵਧੀਆ ਜਾਇਜ਼ ਹੈ। ਬਾਕੀ ਫਸਲਾਂ ਵਾਸਤੇ ਜਿੰਨਾ ਨੁਕਸਾਨ ਉਹ ਦੇਂਗੇ, ਉਹ ਦੇਂਗੇ।
ਹਾਂਜੀ। ਅੱਛਾ ਜੀ।
ਹਾਂ, ਉਹਨਾਂ ਦਾ ਬਹੁਤ ਧੰਨਵਾਦ ਹੈ, ਚਲੋ।
ਵੀ ਤੇ ਇੱਕ ਆਪਣੇ ਭਗਵੰਤ ਮਾਨ ਸਾਹਿਬ ਨੇ ਵੀ ਕਰਿਆ ਆ ਕਿ ਅਮ, ਜਿਨ੍ਹਾਂ ਦੀ ਫਸਲਾਂ ਖਰਾਬ ਹੋਈਆਂ ਨੇ, ਇੱਕ ਇੱਕ ਏਕੜ ਨੂੰ ਵੀਹ ਵੀਹ ਹਜ਼ਾਰ ਦਿੱਤਾ ਜਾਏ।
ਵੀਹ ਹਜ਼ਾਰ ਰੁਪਈਆ, ਹਾਂ, ਇਹ ਵੀ ਹਾਂ ਜੀ, ਸੀਐਮ ਦਾ ਬਹੁਤ ਧੰਨਵਾਦ ਹੈ।
ਹਾਂਜੀ।
ਚਲੋ ਉਹਨਾਂ ਨੇ ਜਿੰਨਾ ਕੁ ਵੀ ਮੁਆਵਜ਼ਾ ਦੇ ਸਕਾਂ, ਦੇਖੋ ਗਵਰਨਮੈਂਟ ਕਿਆ ਹੋਇਆ ਹੈ, ਜਿੰਨਾ ਦੇ ਸਕਾਂ ਦੇਖੋ ਮਦਦ ਕਰ ਸਕਾਂ ਕਰੋ ਉਸਕੀ।
ਹਾਂਜੀ।
ਹਾਂ ਜੀ।
ਵੀ ਮਤਲਬ ਤੁਸੀਂ ਇਸ ਫੈਸਲਿਆਂ ਤੋਂ ਖੁਸ਼ ਹੋ?
ਨਹੀਂ, ਠੀਕ ਹੈ, ਚਲੋ ਬਹੁਤ ਖੁਸ਼ ਹੈ। ਚਲੋ ਜਿੰਨਾ ਕੁ ਦੇਗਾ, ਦੇਖੋ ਬਣਦਾ ਤਾਂ ਕੁਛ ਨਹੀਂ, ਜਿੰਨੀ ਫਸਲ ਮਰ ਗਈ ਉਹਨਾਂ ਤਾਂ ਦੇਖੋ ਮਿਲਦਾ ਕੋਈ ਨਹੀਂ ਹੈ। ਚਲੋ ਜਿੰਨਾ ਕੁ ਨੁਕਸਾਨ ਦੇ ਸਕਾਂ ਉਹਨਾਂ ਕੁ ਬਹੁਤ ਵਧੀਆ ਵੀ ਚਲੋ ਅਗਲੇ ਦਾ ਖਰਚਾ ਹੀ ਮੁੜੇਗਾ, ਹੋਰ ਤਾਂ ਕੁਛ ਨਹੀਂ।
ਹੂੰ।
ਤਾਂ ਸਰਕਾਰ ਕੀ ਮਰਜ਼ੀ ਹੈ, ਦੇਖੋ ਅਸੀਂ ਤਾਂ ਕਹਾ ਵੀ ਸੌ ਪਰਸੈਂਟ ਦਿਓ, ਪਰ ਸੌ ਪਰਸੈਂਟ ਨਹੀਂ ਸਰਕਾਰ ਦੇ ਸਕਦੀ, ਉਹ ਸਭ ਨੂੰ ਪਤਾ।
ਹੂੰ। ਹੂੰ, ਹੂੰ।
ਕਿਉਂਕਿ ਜਿੰਨਾ ਕੁ ਮੁਆਵਜ਼ਾ ਦੇ ਸਕਾ ਸਰਕਾਰ ਤੋਂ, ਅੱਜ ਆਪਾਂ ਉਹਦੇ ਸੌ ਪਰਸੈਂਟ ਬਣਾ ਕੇ ਭੇਜਾਂਗੇ, ਉੱਪਰ ਕੁਛ ਹੋਰ ਹੈ, ਉੱਪਰ ਜਾ ਕੇ ਕੁਛ ਹੋਰ ਹੈ, ਥੱਲੇ ਤੱਕ ਆਉਂਦਿਆਂ ਨੂੰ ਫਿਰ ਬਹੁਤ ਕੁਛ ਹੋ ਜਾ।
ਅੱਛਾ ਜੀ।
ਹਾਂ।
ਤੇ ਤੁਸੀਂ ਬੰਨ ਨਹੀਂ ਬਣਾਇਆ ਹੈਗਾ ਬਾਹਰ?
ਬੰਨ ਪਾਣੀ ਪਿੱਛੇ ਨੂੰ ਵੜ ਗਿਆ ਨਾ।
ਬੰਨ ਵੀ ਬਾਹਰ ਬਣਾਇਆ ਪਿੱਛੇ ਨੂੰ ਆਇਆ ਜੀ ਪਾਣੀ।
ਦੱਸ ਨਹੀਂ ਦੱਸਾਂਗੇ, ਨਹੀਂ ਨਹੀਂ ਨਹੀਂ, ਘਰ ਕੇ ਨਹੀਂ ਹੈ।
ਹਾਂਜੀ।
ਇਹ ਕੰਧਾਂ ਵੱਲੋਂ ਆ ਗਿਆ।
ਪਿੱਛੋਂ ਦੀ ਆਇਆ ਜੀ ਪਾਣੀ ਤਾਂ ਸਾਡੇ ਛੱਤਾਂ ਦੀਆਂ ਬਾਲੇ ਟੁੱਟ ਗਏ ਸਭ ਉੱਪਰ ਤੋਂ ਸਾਡੇ।
ਹਾਂ, ਇਹ ਬਾਰਿਸ਼ ਕਰਕੇ ਹੋਇਆ?
ਹਾਂਜੀ, ਬਾਰਿਸ਼ ਕਰੇ ਕੰਧਾਂ ਬੈਠ ਗਈਆਂ, ਤੇੜੇ ਪਈਆਂ ਪਈਆਂ ਜੀ ਸਾਰੇ ਘਰਾਂ 'ਚ। ਦੇਖ ਲਓ ਉਧਰ ਵੜ ਕੇ ਅੰਦਰ ਪਿੱਛੇ ਵੜ ਕੇ ਦੇਖੋ ਜੀ, ਸਾਰਾ ਸਮਾਨ ਸਾਰਾ ਗਿੱਲਾ ਹੋ ਗਿਆ ਜੀ ਸਾਡਾ।
ਅੱਛਾ।
ਜੋ ਵੀ ਨੁਕਸਾਨ ਹੋਇਆ, ਇਹ ਸਾਰਾ ਪਾਣੀ ਕਰਕੇ ਹੋਇਆ?
ਹਾਂਜੀ, ਪਾਣੀ ਕਰਕੇ ਹੋਇਆ ਜੀ। ਉੱਪਰ ਤੋਂ ਛੱਤਾਂ ਵੀ ਚੋਰੀਆਂ ਸੀਗੇ, ਪਾਣੀ ਵੀ ਬਾਹਰੋਂ ਆਇਆ ਜੀ। ਤੁਹਾਨੂੰ ਪਤਾ ਹੀ ਨਾ, ਇੰਨਾ ਪਾਣੀ ਸੀਗਾ ਸਾਡੇ ਘਰਾਂ 'ਚ, ਸਾਨੂੰ ਕਿਤੇ ਬੈਠਣ ਤੇ ਥਾਂ ਨਹੀਂ ਸੀਗੀ ਘਰ 'ਚ ਵਿੱਚ।
ਫਿਰ ਜਿਵੇਂ ਤੁਸੀਂ ਗੇਟ ਤੇ ਬੰਨ ਬਣਾਇਆ ਹੋਣਾ, ਤਾਂ ਇਹ ਪਾਣੀ ਆਇਆ ਕਿਵੇਂ?
ਇਹ ਆਇਆ ਜੀ ਪਿੱਛੋਂ, ਕੰਧਾਂ ਦੇ ਵਿੱਚੋਂ ਦੀ ਆਇਆ ਜੀ। ਪਿੱਛੇ ਬਹੁਤ ਸਾਰੇ ਭਰਿਆ ਵਾ ਨਾ ਪਾਣੀ, ਇਸ ਕਰਕੇ ਪਿੱਛੇ ਨੱਕਾ ਟੁੱਟ ਗਿਆ, ਇਸ ਕਰਕੇ ਅੰਦਰ ਦੀ ਆਇਆ ਪਾਣੀ ਸਾਰਾ।
ਇਹ ਜਿਹੜੀ ਛੱਤ ਗਿਰੀ ਹੈ, ਇਹ ਬਾਰਿਸ਼ ਕਰਕੇ ਹੀ ਹੈ?
ਹਾਂਜੀ, ਬਾਰਿਸ਼ ਕਰਕੇ ਗਿਰੀ ਹੈ। ਚਲਾਂ ਜੀ ਚੋਂਦੀ ਸੀ ਨਾ ਜੀ, ਇਸ ਤਰ੍ਹਾਂ ਕਰਕੇ ਡਿੱਗ ਗਈ, ਕੜੀ ਟੁੱਟ ਗਈ ਸਾਡੀ ਜੀ। ਰਾਸ਼ਨ ਵਗੈਰਾ ਤਾਂ ਸਰਪੰਚ ਨੇ ਸਾਨੂੰ ਦੇ ਦਿੱਤਾ ਜੀ, ਚਲ ਖਾਣ ਪੀਣ ਵਾਸਤੇ ਮਾੜਾ ਮੋਟਾ ਸਮਾਨ ਸਾਨੂੰ।
ਅੱਛਾ।
ਹਾਂਜੀ, ਸਮਾਨ ਵੀ ਸਾਰਾ ਤੁਹਾਡੇ ਦੇ ਸਾਹਮਣੇ ਹੈ, ਟੈਂਕੀ ਦੇ ਵਿੱਚ ਕਣਕ ਦੇ ਵਿੱਚ ਪਾਣੀ ਪੈ ਗਿਆ ਸਾਰਾ।
ਅਸੀਂ ਮਨ ਤੇ ਬਣਾਈ ਹੈ ਬੇਟੇ, ਗਰੀਬ ਆਦਮੀ ਆ ਹੈਂ, ਕਿੱਥੇ ਤੇ ਮਜ਼ਦੂਰੀ ਕਰਾਂਗੇ? ਇਤਨੇ ਬੱਚੇ ਬੱਚੇ ਨੇ, ਨਿੱਕੇ ਬੱਚੇ हैं इनके हैं। ਇਹ ਗਰੀਬ ਆਦਮੀ, ਦਿਹਾੜੀ ਲੱਗਦੀ ਨਹੀਂ ਹੈਗੀ, ਕਿੱਥੇ ਤੇ ਭੁਗਤਾਨ ਕਰਾਂਗੇ ਬੇਟੇ ਇਸਕਾ ਹਮੇਂ?
ਤੁਹਾਡੇ ਘਰ ਦੇ ਅੰਦਰ ਤੱਕ ਪਾਣੀ ਦਾਖਲ ਹੋਇਆ?
ਹਾਂ ਬੇਟੇ, ਉਰੇ ਤੱਕ ਤਾਂ।
ਅੱਛਾ ਜੀ।
ਹਾਂਜੀ, ਪੌੜੀ ਤੱਕ ਤਾਂ ਬੇਟੇ ਪਾਣੀ।
ਤੁਸੀਂ ਕੀ ਸਰਕਾਰ ਤੋਂ ਮੰਗ ਕਰੋਗੇ?
ਬੇਟੇ, ਸਰਕਾਰ ਤੇ ਕਿਆ ਮੰਗ ਕਰਾਂਗੇ, ਮਾਰ ਤੋਂ ਮਾੜਾ ਮੋਟਾ ਇਹ ਨੂਣ ਪਾਣੀ ਹੋ ਜਾਏ ਬੇਟੇ, ਆਪਾਂ ਨੂੰ ਕਿਹੜੇ ਕੋਠੀਆਂ ਕਰਨੀ ਆ। ਰ- ਰੱਜਾ ਤੋਂ ਬੇਟੇ ਆਪਣੀ ਕਮਾਈ ਤੇ ਆ ਬੰਦਾ ਹੈਂ, ਵੀ ਚਲੋ ਨਿਊ ਆ ਵੀ ਮਾੜਾ ਮੋਟਾ ਬੱਚਿਆਂ ਕਾ ਸੁਧਾਰ ਹੋ ਜਾਏਗਾ, ਹੋਰ ਕੋਈ ਚੱਕਰ ਨਹੀਂ ਹੈ ਪੁੱਤ ਮਾਨੂੰ।
ਬਸ ਇਹ ਦੇਖੋ, ਆਲੇ ਦੁਆਲੇ ਤੇ ਸਾਰੇ ਘਰ, ਕੰਧਾਂ, ਅੰਦਰ ਵੀ ਸਾਰਾ, ਮੇਰਾ ਤਾਂ ਅੰਦਰ ਵੀ ਸਾਰਾ। ਪੰਜ ਸਾਲ ਬਾਅਦ, ਛੇ ਸਾਲ ਬਾਅਦ, ਸੱਤ ਸਾਲ ਬਾਅਦ ਘਰ ਗਿਰ ਜਾਂਦੇ ਆ ਸਾਡੇ ਕੋਈ ਵੀ। ਅਸੀਂ ਫਿਰ ਇੱਧਰ ਆਣ ਕੇ ਲੱਗੇ ਆ।
ਪੈਸਾ ਵੀ ਨਹੀਂ ਕੋਈ ਦਿੰਦਾ ਹੈ।
ਹਾਂ, ਦਿੰਦਾ, ਸਹੀ ਬਾਤ ਹੈ। ਕੋਈ ਵੀ ਨਹੀਂ, ਜਿਹੜਾ ਕੋਈ ਰਾਸ਼ਨ ਪਾਣੀ ਲੈ ਕੇ ਆਂਦਾ, ਉਹ ਵੀ ਨਹੀਂ ਸਾਨੂੰ ਮਿਲਦਾ, ਹੋਰ ਕਿਆ ਕਰ।
ਜਿਹੜਾ ਰਾਸ਼ਨ ਪਾਣੀ ਆਇਆ, ਤੁਸੀਂ ਕਿਹਾ ਕਿ ਨਹੀਂ ਮਿਲ
ਇੱਕ ਵਾਰੀ ਮਿਲਿਆ, ਇੱਕ ਵਾਰੀ ਕਿ ਆਪਾਂ ਨੇਮ ਨਹੀਂ ਕਰਦੇ ਆ, ਇੱਕ ਵਾਰੀ ਮਿਲਿਆ।
ਉੱਪਰ ਉੱਪਰ ਤੇ ਖਾ ਜਾ
ਉੱਪਰ ਕੇ ਉੱਪਰ, ਪਰੇ ਪਰਾਂ।
ਇਹ ਉਰੇ ਤਾਂ ਬ- ਲੜਾਈ ਪੜਨੇ ਵਾਲਾ ਕੰਮ ਹੋ ਜਾ ਹੋਰ।
ਅੱਛਾ।
ਹਾਂਜੀ, ਲੜਾਈ ਪੜਨੇ ਵਾਲਾ ਕੰਮ ਹੋ ਜਾ ਔਰ ਅਸੀਂ ਕੀ ਕਰਾਂਗੇ ਫਿਰ ਹਮ?
ਅੱਜ ਵੀ ਹੋ
ਅੱਜ ਤੁਹਾਡੇ ਲਈ ਰਾਸ਼ਨ
ਪਾਣੀ ਵੜਿਆ ਵਾ, ਉਹਨੂੰ ਮਿਲਦਾ
ਸਮਾਨ ਆਇਆ ਤਾਂ ਅੱਜ ਵੀ ਲੜਾਈ ਵਾਲਾ ਕੰਮ ਹੋ ਗਿਆ।
ਲੈ ਜਾ ਬਥੇਰੇ।
ਜਿਹੜਾ ਕਿ ਨਹੀਂ ਪਾਣੀ ਆ, ਉੱਚੇ ਘਰ ਆ, ਪਰਾਂ ਜਾ ਕੇ ਦੇਖਿਓ, ਤੁਹਾਨੂੰ ਲੈ ਜਾਏਂਗੇ, ਉਧਰ ਜਾ ਕੇ ਦੇਖਿਓ, ਸਾਰਿਆਂ ਨੂੰ ਸਮਾਨ ਮਿਲਿਆ ਪਰ ਮੈਨੂੰ ਸਮਾਨ ਨਹੀਂ ਮਿਲਿਆ।
ਅੱਛਾ।
नहीं, हम तो खा रहे थे आराम, तो मैंने तो कोई वाह नहीं था जी, नारा वैसी करवाए।
ਖਾਣਾ ਤਾਂ ਬਾਹਰ ਕਾ ਆਇਆ ਵਾ ਲਿਆ ਮਾਨੇ, ਕੋਈ ਨਹੀਂ ਨਹੀਂ ਹਮ ਕਹਿੰਦੇ ਵੀ ਨਹੀਂ ਲਿਆ, ਉਹ ਹਮਾਰਾ ਬਾਹਰ ਤੇ ਆਇਆ ਖਾਣਾ।
ਹੋ ਗਿਆ, ਸਾਰੇ ਅੰਦਰ ਪਾਣੀ ਫਿਰਿਆ ਜੀ।
ਅੱਛਾ।
ਹਾਂਜੀ, ਪਰਲੇ ਵੀ ਚੋਰਿਆ ਜੀ, ਕ- ਕੁਆਂਟਲ ਕਣਕ ਦਾ ਖਰਾਬ ਹੋ ਗਿਆ, ਸਾਰੇ ਕੱਪੜਾ ਲੀੜਾ ਬੁਰਾ ਹਾਲ। ਦੇ ਜਾ ਜੀ ਰਾਸ਼ਨ ਮਾੜਾ ਮੋਟਾ ਬਣਾ ਕੇ ਖਾ ਲਾਂ, ਹੋਰ ਕਿਆ ਕਰੀਏ।
ਦੇ ਜਾਂਦੇ ਆ?
ਹਾਂਜੀ।
ਉਰੇ ਮਾਰੇ ਦਰਵਾਜ਼ੇ ਦੇ ਮੂਹਰੇ ਪੂਰਾ ਚੱਲਿਆ ਲੱਖ ਲੱਖ, ਔਰ ਮਕਾਨ ਮਾਰਾ ਡੰਗਰ ਵਾਲਾ ਵੀ ਗਿਰ ਗਿਆ, ਪਿੱਛੇ ਹਲੇ ਵੀ ਪਾਣੀ ਖੜਾ ਹੈ, ਪਰ ਪੁੱਛਦਾ ਕੋਈ ਨਹੀਂ। ਰਾਸ਼ਨ ਲੈ ਕੇ ਆਉਂਦੇ ਆ, ਬਥੇਰਾ ਲੋਕ ਦਾਨ ਕਰਦੇ ਆ, ਪਰ ਉਰੇ ਆਏ ਵੀ ਨਹੀਂ ਕੋਈ ਪੁੱਛਦਾ। ਜਿਵੇਂ ਉੱਚੇ ਤੇ ਪਾਣੀ ਤਾਂ ਆਇਆ, ਪਿੱਛੇ ਵੀ ਖੜਾ, ਵੀ ਕੁਛ ਤੁਹਾਨੂੰ ਚਾਹੀਦਾ ਹੀ ਪਰੇਸ਼ਾਨੀ ਹੈ।
ਵੀ ਤੁ- ਤੁਹਾਡੀ ਮਦਦ ਨਹੀਂ ਕੀਤੀ ਜਾ
ਮਦਦ ਕੀ ਫਿਰ, ਪਿੱਛੇ ਜਿਵੇਂ ਹੁਣ ਰਲ ਮਿਲ ਕੇ ਲੰਦੇ ਨਹੀਂ ਹੈਗੇ, ਇੱਕ ਦੂਏ ਨੂੰ ਪਿੱਛੇ ਰੋਕਦੇ ਆ। ਸਭ ਨੂੰ ਇੱਕ ਸਾਰ ਸਮਝੋ, ਇਹ ਗੱਲ ਹੈ।
ਅੱਛਾ ਜੀ।
ਜਿਵੇਂ ਰਾਸ਼ਨ ਵਾਲੇ ਆਉਂਦੇ ਆ, ਇੱਕ ਦੋ ਨੂੰ ਉਹ ਕਰ ਦਿੰਦੇ ਆ। ਪਾਣੀ ਇੱਧਰ ਵੜਿਆ, ਕਿਸੇ ਉੱਕਣ ਪਾਣੀ ਵਾਪਸ ਹੋ ਗਿਆ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਇੱਕ ਦੇ ਘਰੇ ਲਿਜਾ ਲਿਜਾ ਗਿਰੀ ਜਾਂਦੇ ਆ ਸਮਾਨ।
ਵੀ ਮਤਲਬ ਸਾਰਿਆਂ 'ਚ ਸਪਰੈਡ ਨਹੀਂ ਕੀਤਾ ਜਾਂਦਾ।
ਹਾਂ, ਇੱਕ ਸਾਰ ਸਾਰਿਆਂ ਨੂੰ ਦੇਣਾ ਚਾਹੀਦਾ।
ਅੱਛਾ ਜੀ। ਤੁਸੀਂ ਕੁਝ ਸਰਕਾਰ ਤੋਂ ਕੀ ਮੰਗ ਕਰੋ?
ਮਤਲਬ ਜਿਹੜੀ ਸਾਨੂੰ ਜ਼ਰੂਰਤ ਹੈ, ਉਹ ਮਾਰੀ ਪੂਰੀ ਹੋਣੀ ਚਾਹੀਦੀ ਹੈ ਨਾ।
ਹਾਂਜੀ।
ਜਿਹੜੀ ਸਾਨੂੰ ਲੋੜ ਆ, ਜਾਂ ਕੋਈ ਸੁਣਦਾ ਹੀ ਨਹੀਂ ਹੈ, ਪੁੱਛਦਾ ਹੀ ਨਹੀਂ ਕੋਈ, ਨਾ ਕੋਈ ਕਹਿਣ ਦੇਵੇ ਵੀ ਇਹਨਾਂ ਨੂੰ ਆ ਜ਼ਰੂਰਤ ਹੈ। ਇਹ ਚੱਕਰ ਹੈ, ਨਾਲ ਲਈ ਫਿਰੀ ਜਾਂਦੇ ਆ, ਇੱਕ ਦੇ ਹੀ ਫਿਰੀ ਜਾਂਦੇ ਆ ਬਸ।
ਹੜ੍ਹ 'ਚ ਪਾਣੀ ਆਇਆ, ਪੰਜ ਦਸ ਘਰਾਂ ਦਾ ਤੇ ਪਾਣੀ ਵੜ ਵੀ ਗਿਆ।
ਹਾਂਜੀ।
ਉਹਨਾਂ ਦਾ ਬੜੇ ਬੰਦੇ ਬੁੰਦੇ ਲਾ ਕੇ ਸਰਪੰਚ ਨੇ ਜਿਸ ਤਰ੍ਹਾਂ ਮਿੱਟੀ ਦੀ ਟਰੈਲੀ ਦਿੱਤੀ, ਉਹਦੇ ਕੋਲੋਂ ਥੈਲੇ ਭਰ ਭਰ ਕੇ ਲਾਏ, ਬੜਾ ਰੋਕਿਆ ਪਰ ਰੁਕਿਆ ਵੀ ਨਹੀਂ। ਸਾਰੀ ਸਾਰੀ ਰਾਤ ਜਾਗਦੇ ਰਹੇ, ਦੋ ਤਿੰਨ ਰਾਤਾਂ ਤੇ ਅਸੀਂ ਸੁੱਤੇ ਨਹੀਂ।
ਅੱਛਾ ਜੀ।
ਹਾਂਜੀ।
ਤੁਹਾਡੇ ਘਰ 'ਚ ਵੀ ਪਾਣੀ ਦਾਖਲ ਹੋ ਗਿਆ ਸੀ ਸਰ?
ਸਾਡੇ ਘਰ ਉਹ ਜਿਹੜਾ ਡੰਗਰਾਂ ਵਾਲਾ ਘਰ ਹੈ ਨਾ, ਉਹਦੇ 'ਚ ਵੜ ਗਿਆ।
ਅੱਛਾ।
ਹਾਂਜੀ ਹਾਂਜੀ।
ਫਿਰ?
ਇੱਧਰ ਤੇ ਠੀਕ ਹੈ, ਇੱਧਰ ਤੇ ਬਚਾਅ ਰਿਹਾ, ਇਹੀ ਹੈ ਮੇਰਾ ਘਰ।
ਅੱਛਾ ਜੀ।
ਇੱਧਰ ਤੇ ਠੀਕ ਰਿਹਾ, ਇੱਧਰ ਕੋਈ ਇਹੋ ਜਿਹੀ ਨਹੀਂ। ਇੱਧਰ ਵੀ ਉੱਪਰ ਤੱਕ ਚੜ੍ਹ ਗਿਆ ਤਾਂ ਉੱਥੇ ਟਾਇਲ ਤੱਕ।
ਅੱਛਾ ਜੀ।
ਹਾਂ, ਤੇ ਪਤਾ ਹੀ ਨਹੀਂ ਲੱਗਿਆ, ਰਾਤ ਨੂੰ ਸੁੱਤੇ ਹੋਏ ਪਏ ਤੇ ਇੱਕ ਦੂਸਰੇ ਨੂੰ ਫੋਨ ਕਰਕੇ ਹੀ ਬੁਲਾਇਆ, ਆ ਜਾਓ ਬਾਈ, ਆ ਜਾਓ, ਪਾਣੀ ਆ ਗਿਆ, ਪਾਣੀ।
ਅੱਛਾ, ਮਤਲਬ ਪਾਣੀ ਨੇ ਤੁਹਾਨੂੰ ਕੁਝ ਸੋਚਣ ਦਾ ਟਾਈਮ ਵੀ ਨਹੀਂ।
ਉਹ ਰਾ- ਰਾਤ ਨੂੰ ਹਾਂ, ਪਤਾ ਵੀ ਨਹੀਂ ਲੱਗਿਆ ਰਾਤ ਨੂੰ, ਸ਼- ਸ਼ਾਮ ਨੂੰ ਹੈ ਨਹੀਂ ਤਾਂ ਰਾਤ ਨੂੰ ਆ ਗਿਆ ਅਚਨਚੇਤ।
ਹਾਂਜੀ। ਹਾਂ ਹਾਂ।
ਮਿੱਟੀ ਮੁੱਟੀ ਪਹਿਲਾਂ ਹੀ ਨੇੜਾ ਲਾਈ ਹੋਈ ਹੈ ਤੀ, ਇਸ ਕਰਕੇ ਉਹ ਮਿੱਟੀ ਵਰਤ ਲਈ।
ਅੱਛਾ ਜੀ। ਅੱਛਾ।
ਹਾਂ।
ਫਿਰ ਤੁਹਾਨੂੰ ਖਾਣ ਪੀਣ ਦੀ, ਰਾਸ਼ਨ ਦੀ ਜਾਂ ਮੱਝਾਂ ਦੇ ਚਾਰੇ ਚੂਰੇ ਦੀ?
ਹਾਂ, ਉਹ ਤਾਂ ਬਹੁਤ ਲੋਕਾਂ ਨੇ ਮਦਦ ਕਰੀ, ਦੂਰੋਂ ਦੂਰੋਂ ਆ ਕੇ, ਉੱਧਰ ਹਰਿਆਣੇ ਤੋਂ ਵੀ ਕਈ ਗੱਡੀਆਂ ਆਈਆਂ।
ਅੱਛਾ ਜੀ।
ਹਾਂ, ਦੇ ਕੇ ਗਏ ਲੋਕਾਂ ਨੂੰ, ਇੱਥੇ ਵੰਡ ਕੇ ਗਏ ਆ ਰਾਸ਼ਨ ਦੀ, ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ ਜੀ।
ਹਾਂ, ਬਹੁਤ ਲੋਕ ਆਏ।
ਸੇਵਾ ਤਾਂ ਬਹੁਤ ਕਰੀ ਲੋਕ।
ਅੱਛਾ ਜੀ।
ਹਾਂਜੀ ਹਾਂ।
ਵੈਸੇ ਥੋ- ਹੁਣ ਨੁਕਸਾਨ ਵੀ ਕਾਫੀ ਹੋਇਆ, ਤਾਂ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰ?
ਬਸ ਸਰਕਾਰ ਤੋਂ ਤਾਂ ਇਹੀ ਹੈ ਵੀ ਆਪਣਾ ਕੋਈ ਪਾਰਟੀ ਭੇਜ ਕੇ ਉਹਨਾਂ ਦੇ ਮਕਾਨਾਂ ਦਾ ਜਾਇਜ਼ਾ ਲਿਆ ਜਾਏ, ਜਿਨ੍ਹਾਂ ਦੇ ਕਈਆਂ ਦੇ ਚੰਗੇ ਚੰਗੀ ਬਣਾਈ ਹੋਈ ਹੈ, ਉਹਨਾਂ ਦੇ ਵੀ ਤਰੇੜਾਂ ਐਡੀ ਐਡੀਆਂ ਆ ਗਈਆਂ, ਉਹ ਠੀਕ ਨਹੀਂ ਕਰਨਾ ਉਹਨਾਂ ਦੇ ਵੱਸ ਦੀ ਗੱਲ ਹੈ ਨਹੀਂ।
ਹਾਂਜੀ।
ਕਿਉਂਕਿ ਇਤਨੇ ਅਮੀਰ ਲੋਕ ਨਹੀਂ ਨਾ ਹੈ, ਇਹ ਤੇ ਥੋੜਾ ਲੋ ਤਬਕਾ ਹੈ।
हाँ जी।
ਹੁਣ ਬੋਲੋ।
ये बारिश में बहुत ज़्यादा हो गया।
ਅੱਛਾ।
बहुत ज़्यादा भी बस गरीबों में बहुत है, क्या करना, पीछे पानी बहुत है, बहुत फर्क।
ਪਾਣੀ ਉਰੇ ਤੱਕ ਆ ਗਿਆ ਤਾਂ ਉਰੇ ਪਾਣੀ ਤਾਂ।
ਹੈਗਾ ਸੀ ਇੱਥੇ?
ਹਾਂ।
ਤੇ ਇਹ ਜਿਹੜੀ ਸਲਾਬ ਹੈ ਪਾਣੀ ਕਰਕੇ ਹੀ?
ਹੈ?
ਸਲਾਬ ਪਾਣੀ ਕਰਕੇ ਹੀ ਹੈ ਇਹ ਜਿਹੜਾ?
ਜੋ ਪਿੱਛੇ ਨੂੰ ਵੜ ਗਿਆ ਪਾਣੀ ਭਾਈ।
ਅੱਛਾ।
ਪਿੱਛੇ ਨੂੰ ਪਾਣੀ ਵੜ ਗਿਆ।
ਅੱਛਾ ਜੀ।
ਉਰੇ ਨੂੰ ਤਾਂ ਨਹੀਂ ਵੜਿਆ ਹੈ ਪਾਣੀ।
ਅੱਛਾ।
ਪਾਣੀ ਪਿੱਛੇ ਨੂੰ ਵੜ ਗਿਆ ਤਲੇ ਨੂੰ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
हमें तो कहाँ भी मानू मकानों मिल जाए, मारे सिमर जाए, बस मानू और क्या चाहिए।
ਅੱਛਾ ਜੀ।
अपनी दो रोटियां बंदा बैठ कर खाई जाएगा, जैसी कमावेगा उसी खा लेगा।
ਠੀਕ ਹੈ ਜੀ।
कि नहीं?
ਹਾਂਜੀ।
यो है कहानी।
ਠੀਕ ਹੈ।
भी जो कुछ मदद है म, सरकार आपको कर देगी, मारे तो कहने की लोड़ नहीं है।
ਹਾਂਜੀ।
पानी तो हर साल आ जा।
ਫਿਰ ਤੁ- ਤੁਸੀਂ
ਕਿਸੇ ਸਾਲ ਬਚਾਓ ਵੀ ਹੋ ਜਾ, ਨਹੀਂ ਵੀ ਰਹਿੰਦਾ ਹੈ, ਪਰ ਕਿਸੇ ਕਿਸੇ ਸਾਲ ਤੋਂ ਬਹੁਤ ਨੁਕਸਾਨ ਕਰਦੇ ਹੈ।
ਅੱਛਾ ਜੀ।
ਇੱਕ ਤੇਈ ਮਾ ਬਹੁਤ ਨੁਕਸਾਨ ਹੋਇਆ ਤਾ, ਇਬਕਾ ਜ਼ਿਆਦਾ ਤਾ।
ਅੱਛਾ ਜੀ।
ਹਾਂ।
ਠੀਕ ਹੈ ਜੀ। ਜੀ ਫਿਰ ਬੋਲ।
ਹਾਂਜੀ। ਅੱਛਾ, ਇਹ ਦੀ- ਜਿੱਦਾਂ ਨਾ ਇਹ ਹੋ ਗਿਆ, ਅ, ਮਤਲਬ ਆਉਣੇ ਵਾਲੇ ਸਮੇਂ 'ਚ ਇਹ ਦਿਖਦਾ ਕਿ ਨੀਚੇ ਨਾ ਹੁਣ ਇਹ ਕਮਜ਼ੋਰ ਹੋ ਗਿਆ ਨਾ ਨੀਂਵ, ਨੀਂਵ ਕਮਜ਼ੋਰ ਹੋ ਗਈ ਹੈ।
ਹੂੰ।
ਅ, ਤੇ ਹੁਣ ਬਾਈ ਚਾਂਸ ਜਿੱਦਾਂ ਵੀ ਧੁੱਪ ਲੱਗੇਗੀ ਹਨਾ, ਬਾਰਿਸ਼ਾਂ ਵੀ ਪੈਣੀਆਂ, ਹਲਕੀ ਫੁਲਕੀਆਂ ਤਾਂ ਪੈਂਦੀਆਂ ਰਹਿਣੀਆਂ ਹਨਾ, ਤੇ ਫਿਰ ਇਹ ਕਮਜ਼ੋਰ ਹੋ ਗਈਆਂ ਤਾਂ ਕਿਸੇ ਵੀ ਟਾਈਮ ਜਿੱਦਾਂ ਉਹ ਤੁਸੀਂ ਦੇਖ ਸਕਦੇ ਹੋ ਉਧਰ ਇੰਨੀ ਵੱਡੀ ਤਰੇੜ ਪਈ ਹੈ ਨਾ, ਇਹ ਕਦੇ ਵੀ ਬਹਿ ਸਕਦਾ ਹਨਾ ਨੀਚੇ, ਤੇ ਪੌੜੀ ਦੇ ਵਿੱਚ ਵੀ ਬੜੀ ਤਰੇੜ ਆ ਹਨਾ, ਤੇ ਕਦੇ ਵੀ ਗਿਰ ਸਕਦਾ।
ਹਾਂਜੀ।
ਤੇ ਫਿਰ ਹੁਣ ਗਰੀਬ ਬੰਦਾ ਜੇ ਗਿਰ ਗਿਆ ਤਾਂ ਕਿੰਨਾ ਮੁਸ਼ਕਿਲ ਹੈ ਉਹਦੇ ਵਾਸਤੇ ਹਨਾ। ਤੇ ਬਸ ਇਹੀ ਚਾਹੁੰਦੇ ਕਿ ਸਰਕਾਰ ਕੋ ਸਾਡੇ ਵਾਸਤੇ ਕਰੇ ਤਾਂ ਬਹੁਤ ਵਧੀਆ।
ਸਾਡੇ ਪਿੰਡ ਵਾਲੇ ਸਰਪੰਚ ਸਾਹਿਬ ਨੇ ਇੱਥੇ ਬਹੁਤ ਮਦਦ ਕਰੀ, ਤਰਪਾਲਾਂ ਤਰਪੂਲਾਂ ਪਾਈਆਂ, ਬੜੀ ਮਦਦ ਕਰੀ, ਮਿੱਟੀ ਦਈ ਹੈ, ਬੰਦੇ ਲੁਆਏ ਵਿਚਾਰੇ ਨੇ, ਬਹੁਤ ਮਦਦ ਕਰੀ ਹੈ।
ਅੱਛਾ ਜੀ।
ਹਾਂ, ਸਭ ਕੇ ਕੋਠਿਆਂ ਪਰ ਆਪ खुद पुआ का गए हैं।
ਅੱਛਾ।
और मिट्टी की मतलब रौ- जिस टाइम पानी आया मिट्टी उसी टाइम ट्रैलियाँ लिया लिया का खड़ाइयाँ उसने बेचारे ने।
ਅੱਛਾ।
बहुत मदद करी, बहुत ज़्यादा मदद करी। जिसने इतनी सेवा करी है, नहीं कौन करा आजकल किसी की सेवा।
ਹੂੰ, ਹਾਂਜੀ।
आजकल रोटी तो खुआंदा नहीं किसी।
ਹਾਂਜੀ।
ये तो बहुत लंबी तकड़ी सेवा।
मतलब गांव के गली पा जो खाना दाना पुग गया बेचारे ने, पानी देख का फिर वो लेके आए।
ਹੈਲਪ ਪਹੁੰਚੀ ਹੈ ਤੁਹਾਡੇ?
ਹਾਂਜੀ।
ਅੱਛਾ ਜੀ, ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਇਹੀ ਕਰਾਂਗੇ ਦੇਖ ਕਾ ਜੀ ਮਾੜਾ ਧੂੜਾ ਜੇ ਪੈਸਾ ਟਕਾ ਪਵਾ ਸਕਦੇ ਆ, ਮਕਾਨ ਬਣਵਾ ਸਕਦੇ ਆ, ਹੋਰ ਉਸ ਦੇ ਉੱਪਰ ਤੋਂ ਜੀ ਆਪਾਂ ਕੁਝ ਕਹਿ ਨਹੀਂ ਸਕਦੇ।
ਅੱਛਾ ਜੀ।
ਹਾਂਜੀ।
ਵੈਸੇ ਕੀ ਕਹਿੰਦੇ ਆ, ਆਪਣੀ ਸਕੀਮਾਂ ਵੀ ਚੱਲ ਰਹੀਆਂ ਸੀਗੀਆਂ ਛੱਤਾਂ ਵਾਲੀਆਂ, ਤਾਂ ਤੁਸੀਂ
ਜੀ ਉਹ ਪੈਸਾ ਆਪਣੇ ਪਾਸ ਨਹੀਂ ਆਇਆ ਜੀ।
ਆਇਆ ਨਹੀਂ? ਤੁਸੀਂ ਅਪਲਾਈ ਕਰਿਆ ਸੀ?
ਨਾ। ਅਪਲਾਈ तो कराया बाजी, तीन तीन तन हाना, चार चार हाना, मतलब उस पर वीडियो पर ऊपर कॉल भी करी हुई है, मतलब नेट पर चढ़ाया होया, पर यहाँ दो हज़ार तीन ते लेगा अब ताईं कोई पैसा छत्ता का नहीं आया जी।
ਹੂੰ। ਹੂੰ ਹੂੰ। ਅੱਛਾ।
ਕੋਈ ਆਪਣਾ ਵੀ ਹੈਲਪ ਜੇ ਤੋਂ ਅੱਗੇ का ਹੋਗਾ ਕੋਈ ਫਿਰ ਤਾਂ ਪੁਆ ਵੀ ਦੇ ਆ ਜੀ।
ਹੂੰ।
ਇਹ ਹਾਂ ਕਰਦੇ ਆ ਲੋਕ, ਅੱਗੇ ਪਹੁੰਚਾਉਂਦੇ ਨਹੀਂ ਹੈ ਜੀ।
ਅੱਛਾ ਜੀ।
ਇਹ ਗਾਂਵ ਕੇ ਗਲੀ ਕੇ ਸਾਰੇ ਵਤਨ ਦਿਆ।
ਹਾਂਜੀ।
ਹੈਲਪ ਤਾਂ ਅਸੀਂ ਨਾ ਦੇਖੋ ਇਹਨਾਂ ਕਿ ਜਿੰਨੀ ਹੋਈ ਹੈ ਉਨੀ ਕਰ ਰਹੇ ਹਾਂ। ਮੈਂ ਵੀ ਪੰਚਾਇਤ ਮੈਂਬਰ ਹੈ, ਸਰਪੰਚ ਵੀ ਆਪਾਂ ਨਾਲ ਹੀ ਹੈ, ਕੋਈ ਕੋਈ ਉਹ ਨਹੀਂ ਹੈ।
ਹਾਂ, ਕਰੀ ਹੈ ਜੀ। ਹਾਂਜੀ।
ਮੀਂਹ ਕੇ ਵਿੱਚ ਛੱਤਾਂ ਚੁੰਦਿਆਂ ਕੇ ਉੱਪਰ ਵੀ ਐਵੇਂ ਤਰਪਾਲਾਂ ਪਾ ਕੇ ਗਏ ਨੇ ਸਾਰੇ ਕੇ, ਜਿੰਨੀ ਵੀ ਛੱਤਾਂ ਚੋਈਆਂ ਸਭ ਤਰਪਾਲਾਂ ਪਾ ਕੇ ਗਏ।
ਮੈਂ ਵੀ ਮੈਂਬਰ ਹਾਂ ਜੀ। ਹਾਂਜੀ, ਤਰਪਾਲਾਂ ਪਵਾ ਕੇ ਗਏ। ਸਾਰੇ ਗਾਂਵ ਗਾਂਵ ਕੇ ਕੋਠਿਆਂ ਪਰ ਜੀ ਮਾਰੀ ਮਾਜਰੀ ਮਾ ਤਰਪਾਲਾਂ।
ਜਿੰਨੀ ਹੈਲਪ ਹੋ ਰਹੀ ਹੈ, ਦਾਣਾ ਪੱਕਾ ਕੋਈ ਵੀ ਆ ਰਿਹਾ, ਆਪਾਂ ਨਾਲ ਲੈ ਕੇ ਆ ਰਹੇ ਹਾਂ ਕਿ ਵੀ ਭਾਈ ਚਲੋ ਗਰੀਬ ਬੰਦਿਆਂ ਨੂੰ ਵੰਡੋ।
ਹਾਂਜੀ, ਦਵਾ ਰਹੇ ਹਾਂ ਜੀ।
ਅੱਛਾ ਜੀ।
ਹਾਂ।
जी है सरपंच बेचारा वो कहते हैं हेल्प करो रहे हैं, चाहे गांव का गली का बाहर ते आ रहे हैं दूर ते, और दूर दूर ते आके राशन पहुंचा रहे हैं बेचारे।
ਅੱਛਾ ਜੀ, ਠੀਕ।
हाँ जी, हेल्प वैसे सारे ने करी है जी।
ਠੀਕ ਹੈ।
ਦੋ ਲੋਨ ਚੱਕੇ ਜੀ, ਜਦ ਜਗ੍ਹਾ ਬਣਾਈ ਅਗਲੇ ਨੇ, ਉਹ ਵੀ ਉਹ ਵੀ ਪਾਣੀ ਨੇ ਉਹ ਕਰਦੀ ਟੇੜਾ।
ਉਹ ਪਿੱਛੇ ਵਾਲੀ ਕੰਧ है, वो तो थोड़ी तिरछी भी हो गई।
ਪਾਣੀ ਕਰਕੇ?
हाँ जी।
ਉਹ ਦਿਖਾ ਦੇ ਅਗਲੀ ਕੰਧ, ਫੋਟੋ ਕਰਵਾ ਦੇ।
ये इतनी ਕੰਧ ਥੋੜੀ ਪਿੱਛੇ ਹੋ ਗਈ।
ਅੱਛਾ। ਜਿਵੇਂ ਕਿ ਤੁਸੀਂ ਦੇਖਿਆ ਹੀ ਹੋਣਾ, ਪਿੰਡ ਵਿੱਚ ਫਸਲਾਂ ਦਾ ਤਾਂ ਨੁਕਸਾਨ ਹੋਇਆ ਹੀ ਹੈ, ਪਿੰਡ ਦੇ ਲੋਕਾਂ ਦੇ ਘਰਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਕੰਧਾਂ ਦੇ ਵਿੱਚ ਵੱਡੀਆਂ ਵੱਡੀਆਂ ਤਰੇੜਾਂ ਆ ਗਈਆਂ, ਕਈਆਂ ਦੀ ਤਾਂ ਛੱਤ ਤੱਕ ਡਿੱਗ ਗਈ। ਤੁਸੀਂ ਦੇਖਿਆ ਹੀ ਹੈ ਕਿ ਉਹਨਾਂ ਦੇ ਘਰਾਂ ਦੇ ਅੰਦਰ ਵੀ ਪਾਣੀ ਐਂਟਰ ਕਰ ਚੁੱਕਿਆ ਸੀ। ਪਿੰਡ ਵਾਲਿਆਂ ਨੇ ਦੱਸਿਆ ਕਿ ਉਹਨਾਂ ਨੇ ਗਲੀ ਦੇ ਬਾਹਰ ਬੰਨ ਬਣਾਇਆ ਸੀ, ਪਰ ਤਾਂ ਵੀ ਇਹ ਪਾਣੀ ਉਹਨਾਂ ਦੀ ਕੰਧਾਂ ਚੋਂ ਰਸ-ਰਸ ਕੇ ਉਹਨਾਂ ਦੇ ਘਰ ਵਿੱਚ ਐਂਟਰ ਕਰ ਗਿਆ। ਤੁਸੀਂ ਵੀਡੀਓ ਵਿੱਚ ਦੇਖਿਆ ਹੀ ਹੋਏਗਾ ਕਿ ਕਿਵੇਂ ਇੱਕ ਘਰ ਦੀ ਛੱਤ ਨੀਚੇ ਡਿੱਗੀ ਪਈ ਸੀ। ਉਹਨਾਂ ਦੀ ਆਰਥਿਕ ਹਾਲਤ ਵੀ ਕੁਝ ਜ਼ਿਆਦਾ ਠੀਕ ਨਹੀਂ ਹੈ। ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਉਹਨਾਂ ਦੀ ਇੰਨੀ ਕੁ ਮਦਦ ਹੋ ਜੇ ਕਿ ਉਹ ਆਪਣੇ ਘਰਾਂ ਦੀ ਮੁਰੰਮਤ ਕਰ ਸਕਣ। ਇੱਥੋਂ ਦੇ ਲੋਕਾਂ ਨੇ ਇੰਨਾ ਵੀ ਦੱਸਿਆ ਕਿ ਇਹ- ਉਹਨਾਂ ਨੂੰ ਇਸ ਹੜ੍ਹ ਦੀ ਆਦਤ ਹੀ ਹੋ ਗਈ ਹੈ। ਉਹਨਾਂ ਨੇ ਕਿਹਾ ਕਿ ਇਹ ਹੜ੍ਹ ਹਰ ਸਾਲ ਆਉਂਦਾ ਹੈ ਤੇ ਇਸੇ ਤਰ੍ਹਾਂ ਮਾਰ ਕਰਕੇ ਜਾਂਦਾ। BULLAND TV ਪ੍ਰਸ਼ਾਸਨ ਅੱਗੇ ਗੁਜ਼ਾਰਿਸ਼ ਕਰਦਾ ਹੈ ਕਿ ਇਹਨਾਂ ਸਭ ਦੀ ਸਮੱਸਿਆਵਾਂ ਦਾ ਹੱਲ ਜਲਦ ਤੋਂ ਜਲਦ ਲੱਭਿਆ ਜਾਵੇ, ਕਿਉਂਕਿ BULLAND TV ਦਰਸ਼ਕਾਂ ਤੇ ਲੋਕਾਂ ਦੇ ਵਿੱਚ ਸਿਰਫ ਇੱਕ ਵਿਚੋਲਾ ਹੈ। ਸਾਡਾ ਕੰਮ ਲੋਕਾਂ ਦੀ ਮੁਸ਼ਕਲਾਂ ਨੂੰ ਸਰਕਾਰ ਤੱਕ ਪਹੁੰਚਾਉਣਾ ਹੈ ਤੇ ਅੱਗੋਂ ਸਰਕਾਰ ਦਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਮੁਸ਼ਕਲਾਂ ਦਾ ਹੱਲ ਲੱਭਿਆ ਜਾਵੇ। ਜੇ ਤੁਹਾਡੇ ਪਿੰਡ 'ਚ ਜਾਂ ਤੁਹਾਨੂੰ ਵੀ ਕਿਸੇ ਪ੍ਰਕਾਰ ਦੀ ਸਮੱਸਿਆ ਹੈ ਜਾਂ ਤੁਹਾਡੀ ਕੋਈ ਜਾਇਜ਼ ਮੰਗ ਨਹੀਂ ਸੁਣੀ ਜਾ ਰਹੀ, ਤਾਂ ਨੀਚੇ ਦਿੱਤੇ ਗਏ ਨੰਬਰ 'ਤੇ ਉਸ ਸੰਬੰਧੀ ਅਧਿਕਾਰੀ ਦਾ ਨੰਬਰ ਤੁਸੀਂ ਸਾਨੂੰ ਭੇਜ ਸਕਦੇ ਹੋ। ਤੁਹਾਡੇ ਲਈ ਅਸੀਂ ਤੁਹਾਡੀ ਆਵਾਜ਼ ਉਸ ਅਧਿਕਾਰੀ ਤੱਕ ਲੈ ਕੇ ਜਾਵਾਂਗੇ। ਇਸੇ ਦੇ ਨਾਲ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਪਰ ਯਾਦ ਰੱਖਣਾ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।